ਸਟਾਰਟ। ਕੂੜੇ ਕਰਕਟ ਨੂੰ ਹਾਨੀ ਰਹਿਤ ਸੁਆਹ ਵਿੱਚ ਤਬਦੀਲ ਕਰਨ ਦੀ ਭਸਮੀਕਰਨ ਤਕਨੀਕ ਦਾ ਅੱਜ-ਕੱਲ੍ਹ ਧੂੰਆਂਧਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਡੰਡੀ। ਇਸ ਦੀ ਅਸਲੀਅਤ ਜਾਣਨ ਲਈ ਵਿਗਿਆਨਕ ਪਹੁੰਚ ਅਪਣਾ ਕੇ ਇੱਕ ਨਿਰਪੱਖ ਨਿਰੀਖਣ ਦੀ ਲੋੜ ਹੈ। ਡੰਡੀ। ਇਸ ਤਕਨੀਕ ਦੀ ਇਸ਼ਤਿਹਾਰਬਾਜ਼ੀ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਭਸਮ ਕਰਨ ਦੀ ਇਸ ਆਧੁਨਿਕ ਤਕਨੀਕ ਨਾਲ ਨਾ ਕੇਵਲ ਸਾਡੇ ਚਾਰੇ ਪਾਸੇ ਵਧ ਰਿਹਾ ਕੂੜਾ ਕਰਕਟ ਖਤਮ ਹੋ ਜਾਵੇਗਾ, ਬਲਕਿ ਊਰਜਾ ਉਤਪਾਦਨ ਦਾ ਵੀ ਫਾਇਦਾ ਹੋਵੇਗਾ। ਡੰਡੀ। ਸੱਚਾਈ ਇਹ ਹੈ ਕਿ ਵਿਸ਼ਵ ਦੀਆਂ ਸਨਅਤੀ ਇਕਾਈਆਂ ਆਪਣੇ ਜ਼ਹਿਰੀਲੇ ਕਚਰੇ ਦੀ ਜ਼ਿੰਮੇਵਾਰੀ ਤੋਂ ਮੁਕਤ ਹੋਣ ਦੀ ਖੋਜ ਵਿੱਚ ਅਜਿਹੇ ਪ੍ਰੋਗਰਾਮਾਂ ਪ੍ਰਯੋਗਾਂ ਨੂੰ ਨਵੇਂ ਤਰਕਾਂ ਦੀ ਆੜ ਵਿੱਚ ਤੀਸਰੀ ਦੁਨੀਆ ਦੇ ਦੇਸ਼ਾਂ ਉੱਪਰ ਠੋਸਦੀਆਂ ਆਈਆਂ ਹਨ। ਡੰਡੀ। ਇਸ ਪ੍ਰਸੰਗ ਵਿੱਚ ਖਤਰਨਾਕ ਪਦਾਰਥਾਂ ਨੂੰ ਖਾਦ ਜਾਂ ਉਪਯੋਗ ਯੁਕਤ ਰਸਾਇਣਾਂ ਦਾ ਨਾਂ ਦੇ ਕੇ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਵੇਚਣ ਦੀ ਉਦਾਹਰਨ ਸਾਡੇ ਸਾਹਮਣੇ ਹੈ। ਡੰਡੀ। ਵਰਣਨਯੋਗ ਹੈ ਕਿ ਇਸ ਤਕਨੀਕ ਦਾ ਗੁਣਗਾਨ ਉਹਨਾਂ ਵਾਤਾਵਰਨ ਕਸੌਟੀਆਂ ਤਹਿਤ ਕੀਤਾ ਜਾਂਦਾ ਹੈ, ਜਿਨ੍ਹਾਂ ਦੀ ਉਹ ਵਿਕਸਿਤ ਸਰਮਾਏਦਾਰ ਦੇਸ਼ ਆਪ ਕਦਰ ਨਹੀਂ ਕਰਦੇ। ਡੰਡੀ। ਇਸ ਤਕਨੀਕ ਅਨੁਸਾਰ ਇਸ ਯੰਤਰ ਵਿੱਚ ਦੂਸ਼ਿਤ ਕਚਰੇ ਜਲਾਏ ਜਾਂਦੇ ਹਨ। ਉਸ ਨਾਲ ਪਾਣੀ ਉਬਾਲਿਆ ਜਾਂਦਾ ਹੈ। ਡੰਡੀ। ਉਬਲਦੇ ਪਾਣੀ ਵਿੱਚੋਂ ਨਿਕਲਦੀ ਭਾਫ਼ ਉਹਨਾਂ ਟਰਬਾਈਨਾਂ ਨੂੰ ਚਲਾ ਸਕਦੀ ਹੈ, ਜਿਨ੍ਹਾਂ ਤੋਂ ਬਿਜਲੀ ਪੈਦਾ ਹੁੰਦੀ ਹੈ। ਡੰਡੀ। 1 ਪਾਉਂਡ ਕਚਰਾ ਲਗਭਗ 4000 ਥਰਮਲ ਯੂਨਿਟ ਊਰਜਾ ਪੈਦਾ ਕਰ ਸਕਦਾ ਹੈ। ਡੰਡੀ। ਇਸ ਤਕਨੀਕ ਦੇ ਸੰਬੰਧ ਵਿੱਚ ਪਹਿਲੀ ਗੱਲ ਤਾਂ ਇਹ ਹੈ ਕਿ ਕਚਰਾ ਅਤੇ ਉਸ ਦੇ ਜ਼ਹਿਰੀਲੇ ਤੱਤ ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦੇ। ਡੰਡੀ। ਤਜਰਬੇ ਦੱਸਦੇ ਹਨ ਕਿ ਭਸਮੀਕਰਨ ਵਿਧੀ ਨਾਲ ਠੋਸ ਕਚਰੇ ਦੀ ਮਾਤਰਾ ਵਿੱਚੋਂ ਕੇਵਲ 60% ਅੰਸ਼ ਹੀ ਗਾਇਬ ਹੋ ਸਕਦੇ ਹਨ। ਡੰਡੀ। ਠੋਸ ਕਚਰੇ ਦੀ ਹੇਠਲੀ ਸੁਆਹ ਅਤੇ ਉੱਡਦੀ ਸੁਆਹ ਦੀ ਗੈਸ ਜ਼ਹਿਰੀਲੇਪਨ ਨੂੰ ਹੋਰ ਵਧਾ ਦਿੰਦੀ ਹੈ। ਡੰਡੀ।
ਇਹ ਮੰਨਿਆ ਹੋਇਆ ਤੱਥ ਹੈ ਕਿ ਸਨਅਤੀ ਕਚਰੇ ਵਿੱਚ ਧਾਤੂਆਂ ਦਾ ਅਜਿਹਾ ਮਿਸ਼ਰਣ ਹੁੰਦਾ ਹੈ, ਜਿਸ ਨੂੰ ਜਲਾਉਣ ਨਾਲ ਨਿਕਲੀ ਸੁਆਹ ਮੂਲ ਧਾਤੂਆਂ ਨੂੰ ਜਲਾਉਣ ਨਾਲ ਨਿਕਲੀ ਸੁਆਹ ਤੋਂ ਕਿਤੇ ਵੱਧ ਖ਼ਤਰਨਾਕ ਹੁੰਦੀ ਹੈ। ਡੰਡੀ। ਇਸ ਨੂੰ ਜ਼ਮੀਨ ਵਿੱਚ ਦੱਬਣਾ ਪੈਂਦਾ ਹੈ। ਡੰਡੀ। ਬਸਤੀਆਂ ਦੁਆਰਾ ਸੁੱਟੇ ਗਏ ਕਚਰੇ ਵਿੱਚ ਕਲਪਨਾ ਦੀ ਹੱਦ ਤੋਂ ਵੱਧ ਕਲੋਰੀਨ ਯੁਕਤ ਪਦਾਰਥ ਹੁੰਦੇ ਹਨ, ਜਿਨ੍ਹਾਂ ਨੂੰ ਸਾੜਨ ਨਾਲ ਡਾਇਓਕਸੀਨ ਗੈਸ ਨਿਕਲਦੀ ਹੈ, ਜਿਸ ਨੂੰ ਸੰਸਾਰ ਵਿੱਚ ਸਭ ਤੋਂ ਵੱਧ ਜ਼ਹਿਰੀਲੇ ਪਦਾਰਥ ਦੇ ਰੂਪ ਵਿੱਚ ਪਹਿਚਾਣਿਆ ਗਿਆ ਹੈ। ਡੰਡੀ। ਸਨਅਤੀ ਅਤੇ ਸ਼ਹਿਰੀ ਕਚਰੇ ਨੂੰ ਸਾੜਨ ਨਾਲ ਇਸ ਵਿੱਚੋਂ ਨਿਕਲਦੀਆਂ ਗੈਸਾਂ ਵਿੱਚੋਂ ਮਰਕਿਊਰੀ ਗੈਸ ਸਭ ਤੋਂ ਖ਼ਤਰਨਾਕ ਹੈ, ਜਿਹੜੀ ਸਰੀਰ ਦੇ ਤੰਤੂਆਂ 'ਤੇ ਸਿੱਧਾ ਹਮਲਾ ਕਰਦੀ ਹੈ। ਡੰਡੀ। ਅਧੂਰੇ ਭਸਮੀਕਰਨ ਦੇ ਉਤਪਾਦ ਨੂੰ ਟਿਕਾਣੇ ਲਾਉਣਾ ਇੱਕ ਨਵੀਂ ਸਮੱਸਿਆ ਨੂੰ ਜਨਮ ਦਿੰਦਾ ਹੈ। ਡੰਡੀ। ਇਸ ਪ੍ਰਸੰਗ ਵਿੱਚ ਪੱਛਮੀ ਦੇਸ਼ਾਂ ਦੇ ਅਨੁਭਵ ਵਿੱਚੋਂ ਇੱਕ ਹੋਰ ਬੜੀ ਰੌਚਕ ਸਿੱਖਿਆ ਮਿਲਦੀ ਹੈ, ਜਿਸ ਨੂੰ ਨਜ਼ਰ-ਅੰਦਾਜ਼ ਨਹੀਂ ਕੀਤਾ ਜਾ ਸਕਦਾ। ਡੰਡੀ।